ਸਾਡੇ ਵਿੱਚ ਬਹੁਤ ਹੀ ਮਾਨਯੋਗ ਸ਼ਖਸੀਅਤ ਜਿਨ੍ਹਾਂ ਨੇ ਸਮਾਜ ਉਥਾਨ ਵਾਸਤੇ ਨਿਰੰਤਰ ਕਾਰਜ ਕਰਦੇ ਆ ਰਹੀ ਹੈ ਸੰਸਥਾ ਰਾਧਾ ਸਵਾਮੀ ਡੇਰਾ ਬਿਆਸ ਤੋਂ ਮਹਾਰਾਜ ਗੁਰਿੰਦਰ ਸਿੰਘ ਜੀ ਮੈਂ ਉਹਨਾਂ ਦੇ ਚਰਨਾਂ 'ਚ ਬਹੁਤ ਨਿਮਰਤਾ ਸਹਿਤ ਪ੍ਰਾਰਥਨਾ ਕਰਦਾ ਉਹ ਆਪਣੇ ਸਤਿਉਪਦੇਸ਼ ਦੁਆਰਾ ਸਾਡੇ ਸਾਰਿਆਂ ਦਾ ਮਾਰਗਦਰਸ਼ਨ ਕਰਨ ਮਹਾਰਾਜ ਗੁਰਿੰਦਰ ਸਿੰਘ ਜੀ ਆਪ ਜੀ ਅੱਗੇ ਬੇਨਤੀ ਹੈ ਹੁਣੇ ਹਾਜੀ ਸਾਹਿਬ ਨੇ ਸ਼ੇਖ ਫਰੀਦ ਦੀ ਚਰਚਾ ਕੀਤੀ ਸੀ ਤਾਂ ਸ਼ੇਖ ਸਾਹਿਬ ਨੇ ਇੱਕ ਸਾਡੇ ਸਾਰਿਆਂ ਦੇ ਅੱਗੇ ਸਵਾਲ ਰੱਖਿਆ ਸੀ ਜਿਸ ਦੇ ਉੱਤੇ ਆਪਾਂ ਨੂੰ ਰੋਜ਼ ਵਿਚ ਆਰ ਕਰਨਾ ਚਾਹੀਦਾ ਹੈ ਆਪਨੇ ਫਰਮਾਇਆ ਸੀ ਚਾਰ ਗਵਾਇਆ ਹੰਡ ਕੇ ਚਾਰ ਗਵਾਇਆ ਸਮ ਲੇਖਾ ਰੱਬ ਮੰਗੇਸੀਆ ਤੂੰ ਆਇਓ ਕਿਹੜੇ ਕੰਮ ਮਾਲਿਕ ਨੇ ਕਿਸ ਕਾਰਜ ਵਾਸਤੇ ਭੇਜਿਆ ਹੈ ਆਪਾ ਕਿੰਨਾਂ ਚੀਜ਼ਾਂ ਚ ਆ ਕੇ ਫਸ ਗਏ ਹਾਂ ਇਹ ਬਾਹਰ ਮੁਖੀ ਸਾਧਨ ਇਹ ਤਾਂ ਇੱਕ ਜ਼ਰੀਆ ਸਨ ਮਗਰ ਅਸੀਂ ساری ਉਮਰ ਉਨਾਂ ਨੂੰ ਇਕੱਠਾ ਕਰਦੇ ਆਪਾਂ ਜ਼ਿੰਦਗੀ ਪੂਰੀ ਕਰ ਲੈਣੇ ਹਾਂ ਜਿਸ ਕਾਰਜ ਵਾਸਤੇ ਉਸ ਅਕਾਲ ਪੁਰਖ ਨੇ ਮਾਲਕ ਨੇ ਭੇਜਿਆ ਸੀ ਉਹਨੂੰ ਇਨਸਾਨ ਭੁੱਲ ਕੇ ਬੈਠ ਗਿਆ ਸੀ ਇਸ ਕਰਕੇ ਜਦੋਂ ਵੀ ਆਪਾਂ ਕਿਸੇ ਮਹਾਪੁਰਖ ਕੋਲੇ ਜਾਣੇ ਹਾਂ ਆਪਾਂ ਸਿਰਫ ਉੱਥੇ ਮੱਥੇ ਟੇਕਣ ਵਾਸਤੇ ਨਹੀਂ ਜਾਂਦੇ ਆਸ਼ੀਰਵਾਦ ਲੈਣ ਵਾਸਤੇ ਨਹੀਂ ਜਾਂਦੇ ਕਿਉਂਕਿ ਉਹਨਾਂ ਦੀ ਜਿਹੜੀ ਦਾਤ ਹੈ ਗੁਰ ਗਿਆਨ ਪਦਾਰਥ ਨਾਮ ਹੈ ਹਰ ਨਾਮੋ ਦੇਹ ਛੁੜਾਏ ਜਿਸ ਪਰ ਆਪਤ ਸੋ ਲਾਏ ਗੁਰ ਚਰਨੀ ਲਾ ਕੇ ਆਏ ਸੋ ਇਸ ਕਰਕੇ ਜਿਹੜੀ ਸੱਚੀ ਦੌਲਤ ਹੈ ਦਾਨਾਸਿਰ ਦਾਨ ਨਾਮਦਾਨ ਸਭ ਤੋਂ ਵੱਡੀ ਦੌਲਤ ਸਭ ਤੋਂ ਵੱਡੀ ਉਹਦੀ ਬਖਸ਼ਿਸ਼ ਉਹ ਨਾਮ ਦੀ ਕਮਾਈ ਸ਼ਬਦ ਦੀ ਕਮਾਈ ਹੈ ਤਾਂ ਜਿੰਨਾ ਚਿਰ ਆਪਾਂ ਉਹ ਕਾਰਜ ਨਹੀਂ ਪੂਰਾ ਕਰਾਂਗੇ ਇੱਥੇ ਜਿੰਨੀ ਮਰਜ਼ੀ ਸ਼ੋਹਰਤ ਹਾਸਲ ਕਰ ਲਈਏ ਜਿੰਨੀ ਮਰਜ਼ੀ ਧਨ ਦੌਲਤ ਇਕੱਠੀ ਕਰ ਲਈਏ ਮਗਰ ਜਿੰਨਾ ਚਿਰ ਸਾਨੂੰ ਉਸ ਸੱਚ ਦਾ ਆਪਣੇ ਅੰਦਰੋਂ ਅਹਿਸਾਸ ਨਹੀਂ ਨਾ ਹੋਊਗਾ ਇਸ ਕਰਕੇ ਗੁਰੂ ਘਰ ਨੇ ਕਿਹਾ ਸੀ ਸਭ ਕੁਝ ਘਰ ਮੇ ਬਾਹਰ ਨਹੀਂ ਬਾਹਰ ਢੂੰਡੇ ਸੋ ਪਰਮ ਭੁਲਾਈ ਮਾਲਿਕ ਨੇ ਜਦੋਂ ਇਨਸਾਨ ਦਾ ਜਾਮਾ ਬਖਸ਼ਿਆ ਸੀ ਜੋ ਇਹਨੇ ਦੇਣਾ ਦੇਤਾ ਮੰਗਣ ਦੀ ਲੋੜ ਨਹੀਂ ਹੈ ਪਹਿਚਾਨਣ ਦੀ ਲੋੜ ਹੈ ਪਰਮਾਰਥਿਕ ਪਹਿਚਾਨ ਹੈ ਅਸੀਂ ਸੋਚਦੇ ਹਾਂ ਕਿ ਪਤਾ ਨਹੀਂ ਕਿੱਥੇ ਪਹੁੰਚਣਾ ਹੈ ਕਿੱਥੇ ਜਾਣਾ ਹੈ ਕਿਤੇ ਨਹੀਂ ਜਾਣਾ ਸਿਰਫ ਧਿਆਨ ਨੂੰ ਅੰਤਰਮੁਖ ਕਰਕੇ ਜੋ ਉਸ ਨੇ ਦਾਤ ਬਖਸ਼ੀ ਹੈ ਉਹਦੀ ਆਪਾਂ ਕਦਰ ਕਰਨੀ ਹੈ ਇਸ ਕਰਕੇ ਆਪ ਫਰਮਾਉਂਦੇ ਹਨ ਗਿਆਨ ਧਿਆਨ ਧੁਨ ਜਾਣੀਏ ਅਕਥ ਕਹਾਵੇ ਸੋਏ ਉਹ ਧੰਨਾ ਉਹ ਨਾਮ ਉਹ ਸ਼ਬਦ ਇਹ ਠੀਕ ਹੈ ਕਿ ਜਿਵੇਂ ਆਪਾਂ ਮਾਲਕ ਨੂੰ ਯਾਦ ਕਰਦੇ ਕਰਦੇ ਆਪਾਂ ਉਹਦੇ ਅਲੱਗ-ਅਲੱਗ ਲਫ਼ਜ਼ਾਂ ਦੇ ਜ਼ਰੀਏ ਉਹਨੂੰ ਯਾਦ ਕੀਤਾ ਹੈ ਉਸੇ ਤਰ੍ਹਾਂ ਇਸ ਤਾਕਤ ਨੂੰ ਵੀ ਮੰਨਦੇ ਸਾਰੇ ਮਜ਼ਹਬ ਹਨ ਮਗਰ ਬਿਆਨ ਅਲੱਗ-ਅਲੱਗ ਲਫ਼ਜ਼ਾਂ ਦੇ ਨਾਲ ਕੀਤਾ ਹੈ ਸ਼ਬਦ ਨੂੰ ਵੇਦਾਂ ਸ਼ਾਸਤਰਾਂ ਨੇ ਨਾਦ ਕਹਿ ਕੇ ਬਿਆਨ ਕਰ ਦਿੱਤਾ ਮੁਸਲਮਾਨ ਭਾਈ ਸਹਬਾਨ ਉਹਨੂੰ ਕਲਮਾ ਕਹਿ ਦਿੰਦੇ ਹਨ ਈਸਾਈ ਧਰਮ ਵਿੱਚ ਉਹਨੂੰ ਵਰਡ ਲੋਗੋਸ ਕਹਿ ਦਿੱਤਾ ਔਰ ਚਾਈਨੀਜ਼ ਉਹਨੂੰ ਟਾਓ ਕਹਿ ਦਿੰਦੇ ਹਨ ਤਾਕਤ ਇੱਕੋ ਹੀ ਹੈ ਔਰ ਜਿੰਨਾ ਚਿਰ ਆਪਾਂ ਉਸ ਕ੍ਰੀਏਟਿਵ ਪਾਵਰ ਉਸ ਤਾਕਤ ਦੇ ਨਾਲ ਆਪਾਂ ਆਪਣੇ ਆਪ ਨੂੰ ਨਹੀਂ ਜੋੜਾਂਗੇ ਹੋਰ ਕੋਈ ਯੁਗਤੀ ਨਹੀਂ ਹੈ ਜਿਹਦੇ ਨਾਲ ਸਾਨੂੰ ਮੁਕਤੀ ਮਿਲ ਸਕੇ ਸ਼ਬਦ ਕਰਮ ਕੀ ਰੇਖ ਕਟਾਏ ਸ਼ਬਦ ਸ਼ਬਦ ਸੇ ਜਾਈ ਮਿਲਾਏ ਉਹ ਤਾਕਤ ਸਿਰਫ ਉਸ ਸ਼ਬਦ ਵਿੱਚ ਹੈ ਹੋਰ ਕਿਸੇ ਚੀਜ਼ ਵਿੱਚ ਨਹੀਂ ਹੈ ਆਪਾਂ ਪੜਦੇ ਹਾਂ ਮੂਤ ਪਲੀਤੀ ਕੱਪੜ ਹੋਵੇ ਕੋਈ ਕੱਪੜਾ ਗੰਦਾ ਹੋ ਜਾਂਦਾ ਹੈ ਆਪਾਂ ਪਾਣੀ ਔਰ ਸਾਬਣ ਦੇ ਨਾਲ ਉਹਨੂੰ ਧੋ ਸਕਦੇ ਹਾਂ ਮਗਰ ਜਿਹੜੀ ਸਾਡੀ ਅੰਦਰਲੀ ਮੈਲ ਹੈ ਉਹ ਸਿਰਫ ਪਾਣੀ ਔਰ ਸਾਬਣ ਦੇ ਨਾਲ ਨਹੀਂ ਸਾਫ਼ ਹੋਣ ਲੱਗੀ ਇਸ ਕਰਕੇ ਆਪਨੇ ਸਮਝਾਇਆ ਸੀ ਉਹ ਧੋਪੇ ਨਾਵੇਂ ਕੇ ਰੰਗ ਜਿੰਨਾ ਚਿਰ ਅਸੀਂ ਆਪਣੇ ਆਪ ਨੂੰ ਉਸ ਨਾਮ ਉਸ ਸ਼ਬਦ ਦੇ ਰੰਗ ਵਿੱਚ ਨਹੀਂ ਰੰਗਾਂਗੇ ਇਨਸਾਨ ਕਮਜ਼ੋਰ ਹੈ ਇਹ ਨਹੀਂ ਨਿਭਾ ਸਕਦਾ ਸ਼ਰੀਰ ਵਿੱਚ ਇਹ ਤਾਕਤ ਨਹੀਂ ਹੈ ਕਿ ਇਹ ਸਾਰਾ ਕੁਝ ਨਿਭਾ ਸਕੇ ਇਹ ਤਾਂ ਜਿੰਨਾ ਚਿਰ ਉਹਦੀ ਉਸ ਅਕਾਲ ਪੁਰਖ ਦੀ ਉਸ ਖੁਦਾ ਦੀ ਉਸ ਮਾਲਕ ਦੀ ਬਖਸ਼ਿਸ਼ ਨਾ ਹੋਵੇ ਇਨਸਾਨ ਇਸ लायक ਨਹੀਂ ਹੈ ਅਸੀਂ ਤਾਂ ਆਪਣੀ ਛੋਟੀ ਜੀ ਭਗਤੀ ਦੇ ذریعے ਸਿਰਫ ਆਪਣੇ ਆਪ ਨੂੰ ਤਿਆਰੀ ਵਿੱਚ ਲਗਾ ਸਕਦੇ ਹਾਂ ਮਿਲੂਗਾ ਉਹਦੀ ਬਖਸ਼ਿਸ਼ ਤੇ ਨਾਲ ਮਿਲੂਗਾ ਉਹਦੀ ਕਿਰਪਾ ਦੇ ਨਾਲ ਮਿਲੂਗਾ ਇਸ ਕਰਕੇ ਆਪਾਂ ਤਾਂ ਉਹਦੇ ਬਾਣੀ ਵਿੱਚ ਰਹਿਣਾ ਹੈ ਉਹਦੇ ਹੁਕਮ ਵਿੱਚ ਰਹਿਣਾ ਹੈ ਉਹਦੀ ਰਜ਼ਾ ਵਿੱਚ ਰਹਿਣਾ ਹੈ ਹੁਕਮ ਮੰਨिए ਭਾਈਏ ਨਾਮਤਾਰੀ ਦਰਬਾਰ ਵੱਲੋਂ ਆਈਆਂ ਸ਼ਖਸੀਤਾਂ ਦਾ ਸਨਮਾਨਤ ਕਰਨਾ ਹੈ ਮਹਾਰਾਜ ਜੀ ਨੂੰ ਬੇਨਤੀ ਹੈ ਕਿ ਮਹਾਰਾਜ ਜੀ ਦਾ ਸਨਮਾਨ ਕਰ ਰਹੇ ਨੇ ਸੰਤ ਨਿਸ਼ਾਨ ਸਿੰਘ ਜੀ ਔਰ ਪੰਡਿਤ ਯਾਦਵਿੰਦਰ ਜੀ ਔਰ ਇਸੇ ਤਰ੍ਹਾਂ ਸਾਰੀਆਂ ਸ਼ਖਸੀਤਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ ਮੈਂ ਬੇਨਤੀ ਕਰਾਂਗਾ ਕਿ ਸਾਰੀ ਸੰਗਤ ਇਸੇ ਤਰ੍ਹਾਂ ਹੀ ਬੈਠੀ ਰਹੇ ਬਹੁਤ ਬਹੁਤ